ਤੁਸੀਂ ਦੇਖ ਲਓ, ਜਿਹੜੇ ਨੌਜਵਾਨ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਕਨੇਡਾ 'ਚ ਆਏ ਸੀ, ਜਿਨ੍ਹਾਂ ਦੇ ਸਿਰ ਤੇ ਦਸਤਾਰਾਂ ਬੰਨੀਆਂ ਹੋਈਆਂ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਸਜੇ ਹੋਏ ਸਿੰਘ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਪੰਜਾਬ ਦੇ ਲਈ, ਪੰਜਾਬ ਭੇਜਿਆ ਜਾ ਰਿਹਾ। ਹੁਣ ਤੁਸੀਂ ਦੇਖੋ, ਇੱਕ ਪਾਸੇ ਤਾਂ ਕਨੇਡਾ ਗੌਰਮੈਂਟ ਤੇ ਅਮਰੀਕਨ ਗੌਰਮੈਂਟ ਇਹ ਕਹਿੰਦੀ ਆ, ਤੁਸੀਂ ਦੇਖ ਸਕਦੇ ਹੋ TV ਦੀ ਸਕਰੀਨ ਤੇ, ਇਹ ਸਰਕਾਰੀ ਵੈਬਸਾਈਟ ਆ, ਇਹ ਤੇ ਲਿਖਿਆ ਹੋਇਆ ਕਿ ਇੰਡੀਆ ਦੇ ਵਿੱਚ ਰਿਲੀਜੀਅਸ ਫਰੀਡਮ ਨਹੀਂ ਹੈਗਾ। ਜਦੋਂ ਇੰਡੀਆ 'ਚ ਰਿਲੀਜੀਅਸ ਫਰੀਡਮ ਨਹੀਂ ਹੈਗਾ ਤਾਂ ਉੱਥੇ ਦੇ ਜਿਹੜੇ ਪੰਜਾਬ ਦੇ ਮਾਂ ਪਿਓ ਨੇ ਬੱਚਿਆਂ ਦੇ, ਉਹ ਅਮਰੀਕਾ ਕਨੇਡਾ ਬੱਚਿਆਂ ਨੂੰ ਭੇਜਦੇ ਨੇ ਕਿ ਉੱਥੇ ਜਾ ਕੇ ਸੈੱਟ ਹੋ ਜਾਣਗੇ, ਲੈ ਪੜ੍ਹ ਲਿਖ ਲੈਣਗੇ, ਉਹਨਾਂ ਦੀ ਵਧੀਆ ਜ਼ਿੰਦਗੀ ਲਈ ਇੱਥੇ ਨੂੰ ਆਉਂਦੇ ਨੇ, ਕਿਉਂਕਿ ਉੱਥੇ ਫਰੀਡਮ ਨਹੀਂ, ਆਜ਼ਾਦੀ ਨਹੀਂ ਹੈਗੀ ਇੰਡੀਆ ਦੇ ਵਿੱਚ। ਉਸੇ ਗੱਲ ਤੋਂ ਤਾਂ ਡਰਦੇ ਹੋਏ ਆ ਰਹੇ ਨੇ। ਹੁਣ ਇੱਥੋਂ ਫੇਰ ਉਹ ਡਿਪੋਰਟ ਕੀਤੇ ਜਾ ਰਹੇ ਨੇ ਪੰਜਾਬ ਲਈ। ਫਿਰ ਇਹੀ ਹੋਇਆ ਕਿ ਮਰਨ ਦੇ ਲਈ ਭੇਜ ਦਿੱਤਾ ਵੀ ਭਾਈ ਮਰੋ ਜਾ ਕੇ ਉੱਥੇ ਆਪਣੀ ਕੰਟਰੀ 'ਚ, ਮਰ ਜਾਓ ਉੱਥੇ ਜਾ ਕੇ, ਜ਼ਮੀਨਾਂ ਜਾਇਦਾਦਾਂ ਤੁਸੀਂ ਵੇਚਤੀਆਂ, ਇੱਥੇ ਆ ਗਏ, ਹੁਣ ਇੱਥੇ ਅਸੀਂ ਵੀ ਨਹੀਂ ਰੱਖਣਾ। ਇੱਕ ਪਾਸੇ ਕਹਿਣਾ ਰਿਲੀਜੀਅਸ ਫਰੀਡਮ ਨਹੀਂ ਤੇ ਦੂਜੇ ਪਾਸੇ ਉਸੇ ਮੁਲਕ ਦੇ ਵਿੱਚ ਹੀ ਉਹਨਾਂ ਨੂੰ ਮਰਨ ਦੇ ਲਈ ਭੇਜ ਦੇਣਾ, ਇਹ ਇਨਸਾਫ ਨਹੀਂ ਹੈਗਾ। ਪਰ ਜਿਹੜੇ ਸਟੂਡੈਂਟ ਨੌਜਵਾਨ ਨੇ, ਉਹਨਾਂ ਨੂੰ ਇਹਨਾਂ ਦਾ ਲਿਖਿਆ ਹੀ ਦਿਖਾਲਣਾ ਚਾਹੀਦਾ ਕਿ ਤੁਸੀਂ ਲਿਖਦੇ ਹੋ ਕਿ ਉੱਥੇ ਰਿਲੀਜੀਅਸ ਫਰੀਡਮ ਨਹੀਂ ਹੈਗਾ, ਤਾਂ ਹੀ ਤਾਂ ਅਸੀਂ ਇੱਥੇ ਪੜ੍ਹਨ ਦੇ ਲਈ ਆਏ ਹਾਂ ਕਿ ਇੱਥੇ ਸੈੱਟ ਹੋ ਜਾਂਗੇ, ਹੁਣ ਤੁਸੀਂ ਸਾਨੂੰ ਇੰਡੀਆ ਭੇਜਦੇ ਹੋ, ਮਰਨ ਦੇ ਲਈ ਭੇਜਦੇ ਹੋ। ਇਹੀ ਸਵਾਲ ਇਹਨਾਂ ਨੂੰ ਕੀਤਾ ਜਾਣਾ ਚਾਹੀਦਾ ਹੈ। ਹੁਣ ਦੂਜੇ ਪਾਸੇ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜੋ ਕਹਿੰਦੇ ਨੇ ਖਾਲਿਸਤਾਨ, ਜਾਣੀ ਖਾਲਸੇ ਦਾ ਸਥਾਨ। ਹੁਣ ਇੱਕ ਪਾਸੇ ਖਾਲਸੇ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਨੇ, ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰਦੇ ਨੇ, ਤੇ ਦੂਜੇ ਪਾਸੇ ਖਾਲਿਸਤਾਨ ਵੀ ਬਣਾਉਣਾ। ਖਾਲਿਸਤਾਨ ਬਣਾਉਣਾ ਚਾਹੀਦਾ, ਬਹੁਤ ਚੰਗੀ ਗੱਲ ਆ, ਪਰ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਆਹ ਤੁਸੀਂ ਦੇਖੋ TV ਦੀ ਸਕਰੀਨ ਤੇ, ਇਹ ਉੱਨੀ ਸੌ ਅੱਠ ਦੇ ਵਿੱਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ। ਉੱਨੀ ਸੌ ਤੀਹ ਤੀਕਰ ਵੀ ਇਹ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਦੇਖੇ ਜਾਂਦੇ ਸੀ। ਉੱਨੀ ਸੌ ਤੀਹ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਨਿਸ਼ਾਨ ਸਾਹਿਬ ਤਾਰ ਦਿੱਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ। ਜਿਹੜਾ ਅੰਗਰੇਜ਼ਾਂ ਦਾ ਲੋਗੋ ਸੀ, ਹੁਣ ਤੁਸੀਂ ਦੇਖ ਲਓ ਆਪਣੇ ਆਪ ਹੀ, ਇਹ ਜਿਹੜੀ ਫੌਜ ਸੀ ਉਹ ਸਮੇਂ ਅੰਗਰੇਜ਼ਾਂ ਦੀ, ਜੋ ਪਟਿਆਲੇ ਵਾਲੇ ਰਾਜਿਆਂ ਦੀ ਫੌਜ ਸੀ, ਉਹੀ ਫਿਰ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਉਹ ਫੌਜ ਦੇ ਮੱਥੇ ਤੇ ਇਹ ਲੋਗੋ ਲਾਇਆ ਹੁੰਦਾ ਸੀ, ਜਿਸ ਨੂੰ ਅੱਜ ਤੁਸੀਂ ਖੰਡਾ ਦੱਸ ਰਹੇ ਹੋ ਕਿ ਇਹ ਖੰਡਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ।
ਕਿ ਜਿਹੜਾ ਖੰਡਾ ਉਹਦੇ ਤੁਹਾਨੂੰ ਦਰਸ਼ਨ ਕਰਾ ਰਿਹਾ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ ਲਓ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਹੁਣ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਗੁਰਦੁਆਰਿਆਂ ਦੇ ਵਿੱਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਇਆ ਜਾਂਦਾ। ਬਸ ਇੱਕੋ ਹੀ ਗੱਲ ਆ, ਬਣਾ ਕੇ ਰਹਾਂਗੇ ਖਾਲਿਸਤਾਨ। ਜਿਹੜਾ ਅੰਗਰੇਜ਼ਾਂ ਦਾ ਲੋਗੋ ਸੀ ਉਹਨੂੰ ਖੰਡਾ ਦੱਸੀ ਜਾਂਦੇ ਨੇ। ਉਹ ਕਹਿੰਦੇ ਅਸੀਂ ਪੜ੍ਹੇ ਲਿਖੇ ਆ, ਬਹੁਤ ਪੜ੍ਹੇ ਲਿਖੇ ਆ, ਇੰਨੇ ਪੰਜਾਬੀ ਪੜ੍ਹ ਲਿਖ ਗਏ ਨੇ ਜਿਹਦਾ ਅੰਤ ਹੀ ਕੋਈ ਨਹੀਂ। ਸਮਝ ਨਹੀਂ ਆਉਂਦੀ ਕਿ ਤੁਹਾਡੀ ਪੜ੍ਹਾਈ ਕਿੱਥੇ ਚਲੀ ਗਈ। ਹੁਣ ਕਿੰਨੇ ਲੋਕ ਨੇ ਉਹ ਰੰਗਾਂ ਦਾ ਰੌਲਾ ਪਾਈ ਜਾਂਦੇ ਨੇ ਜੀ, ਕੇਸਰੀ ਰੰਗ ਖਾਲਸੇ ਦਾ, ਫਲਾਨਾ ਰੰਗ ਖਾਲਸੇ ਦਾ। ਓਏ ਭਾਈ ਪੜ੍ਹੇ ਲਿਖੇ ਹੋ, ਪੂਰੀ ਦੁਨੀਆ ਦਾ ਇਤਿਹਾਸ ਪੜ੍ਹ ਲਓ ਕਿ ਰੰਗਾਂ ਦਾ ਕੀ ਇਤਿਹਾਸ ਆ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਤੱਕ ਤਿੰਨ ਰੰਗ ਸੀ। ਇਹ ਇਤਿਹਾਸ ਦੱਸ ਰਿਹਾ ਪੂਰੀ ਦੁਨੀਆ ਦਾ, ਚਿੱਟਾ, ਨੀਲਾ, ਕਾਲਾ। ਬਾਕੀ ਜਿਹੜੇ ਰੰਗ ਨੇ ਉਹ ਹੋਂਦ ਦੇ ਵਿੱਚ ਸਤਾਰਵੀਂ ਸਦੀ ਦੇ ਐਂਡ ਚ ਆਏ ਨੇ। ਜਿਹੜਾ ਪੀਲੇ ਰੰਗ ਦੀ ਗੱਲ ਕਰਦੇ ਹੋ, ਇਹ ਜਾਪਾਨ ਲੈ ਕੇ ਆਇਆ ਸੀ, ਸੰਤਰੇ ਤੋਂ ਜਾਪਾਨ ਨੇ ਖੋਜ ਕੀਤੀ ਸੀ। ਜ਼ਿਆਦਾ ਕਰਕੇ ਕਲਰ ਨੇ ਜਿਹੜੇ ਉਹ ਜਾਪਾਨ ਨੇ ਕ੍ਰੀਏਟ ਕੀਤੇ ਨੇ ਸਤਾਰਵੀਂ ਸਦੀ ਦੇ ਐਂਡ 'ਚ। ਤੁਸੀਂ ਲੜੀ ਜਾਂਦੇ ਹੋ ਰੰਗਾਂ ਪਿੱਛੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੀ ਤੁਸੀਂ ਗੱਲ ਨਹੀਂ ਕਰਦੇ। ਉਹ ਤੁਹਾਨੂੰ ਦਿਖਾ ਰਹੇ ਆ, ਇਹ ਵੀਡੀਓ ਵੀ ਹੈਗੀਆਂ ਨੇ, ਫੋਟੋਆਂ ਵੀ ਹੈਗੀਆਂ ਨੇ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ। ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜਾਉਣ ਦੀ ਲੋੜ ਆ। ਤੁਸੀਂ ਇੰਡੀਆ 'ਚ ਤਾਂ ਨਹੀਂ ਚੜਾ ਸਕਦੇ ਕਿਉਂਕਿ ਭਾਰਤੀ ਹਕੂਮਤ ਦਾ ਕਬਜ਼ਾ ਗੁਰਦੁਆਰਿਆਂ ਤੇ, ਪਰ ਵਿਦੇਸ਼ਾਂ ਦੇ ਗੁਰਦੁਆਰਿਆਂ 'ਚ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜਾਈ ਸਕਦੇ ਹੋ, ਜਿਹੜਾ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ ਉੱਨੀ ਸੌ ਤੀਹ ਤੀਕਰ। ਤੁਸੀਂ ਫੋਟੋਆਂ ਵੀ ਦੇਖਦੇ ਹੋ, ਤੁਹਾਨੂੰ ਇਤਿਹਾਸ ਦਾ ਵੀ ਪਤਾ, ਫੇਰ ਵੀ ਤੁਸੀਂ ਸਮਝ ਨਹੀਂ ਆਉਂਦੀ ਕਿ ਕਿਉਂ ਨਹੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਕਰਦੇ, ਕਿਉਂ ਨਹੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਦੇ। ਅੱਜ ਕਿਉਂ ਤੁਸੀਂ ਘੋਰ ਬੇਅਦਬੀ ਕਰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ, ਪਟਿਆਲੇ ਵਾਲੇ ਰਾਜਿਆਂ ਦੇ ਬ੍ਰਿਟਿਸ਼ ਹਕੂਮਤ ਦੇ ਲੋਗੋ ਨੂੰ ਖੰਡਾ ਦੱਸ ਕੇ? ਇਹ ਤੁਹਾਨੂੰ ਆਪਣੇ ਆਪ ਨਾਲ ਗੱਲ ਜ਼ਰੂਰ ਕਰਨੀ ਪਏਗੀ ਕਿ ਤੁਸੀਂ ਅੱਜ ਪਾਪ ਨਹੀਂ ਕਰਦੇ, ਤੁਸੀਂ ਜਾਣ ਬੁੱਝ ਕੇ ਬੇਅਦਬੀ ਨਹੀਂ ਕਰਦੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ। ਕਿਉਂਕਿ ਜਦੋਂ ਤੁਸੀਂ ਅੰਗਰੇਜ਼ਾਂ ਦੇ ਝੰਡੇ ਨੂੰ ਚੱਕ ਕੇ ਚੱਲਦੇ ਹੋ, ਜਿਹੜਾ ਦਿੱਤਾ ਜਿਹਦੇ ਉੱਤੇ ਉਹਨਾਂ ਨੇ ਆਪਣਾ ਲੋਗੋ ਲਾਇਆ, ਉਹਨੂੰ ਨਿਸ਼ਾਨ ਸਾਹਿਬ ਦਾ ਦਰਜਾ ਦਿੰਦੇ ਹੋ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਤੁਸੀਂ ਘੋਰ ਬੇਅਦਬੀ ਕਰਦੇ ਹੋ। ਜਦੋਂ ਅੰਗਰੇਜ਼ਾਂ ਦੇ ਲੋਗੋ ਨੂੰ ਤੁਸੀਂ ਖੰਡਾ ਦੱਸਦੇ ਹੋ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਹੋ। ਉਹ ਤੁਸੀਂ ਸਿੰਘ ਹੋ, ਖਾਲਸੇ ਹੋ, ਚੋਲੇ ਪਾਏ ਨੇ, ਪਰ ਇਹ ਦਿਖਾਵਾ ਨਹੀਂ ਲੱਗਦਾ ਕਿ ਤੁਸੀਂ ਦਿਖਾਵਾ ਕਰ ਰਹੇ ਹੋ, ਗੁਰੂਆਂ ਨੂੰ ਸਿਰਫ ਵਰਤ ਰਹੇ ਹੋ, ਗੁਰੂਆਂ ਦੇ ਦਿਨ ਦਿਹਾੜੇ ਮਨਾ ਕੇ ਸਿਰਫ ਪੈਸਾ ਇਕੱਠਾ ਤੇ ਚੌਧਰਾਂ ਪਿੱਛੇ ਇਹ ਕੰਮ ਕਰਦੇ ਹੋ।
ਇਹ ਆਪਣੇ ਆਪ ਨਾਲ ਪੰਜਾਬੀਓ ਜ਼ਰੂਰ ਗੱਲ ਕਰਿਓ ਕਿ ਤੁਸੀਂ ਅੱਜ ਹੈ ਕੀ ਹੋ, ਤੁਹਾਡੀ ਆਇਡੈਂਟੀਟੀ ਕੀ ਆ, ਤੁਸੀਂ ਸਿੰਘ ਹੋ, ਖਾਲਸੇ ਹੋ ਜਾਂ ਬਹਿਰੂਪੀ ਹੋ। ਇਹ ਤੁਸੀਂ ਆਪਣੇ ਆਪ ਨਾਲ ਗੱਲ ਕਰ ਲਿਓ, ਤੁਹਾਨੂੰ ਪਤਾ ਲੱਗ ਜੂਗਾ।